ਮੋਹਾਲੀ ਦੇ ਪਿੰਡਾਂ ਦੇ ਵਿੱਚ ਕਰੋੜਾਂ ਰੁਪਏ ਦੇ ਹੋਏ ਬਾਗ ਘੁਟਾਲੇ ਨੂੰ ਲੈ ਕੇ ED ਨੇ ਕਈ ਅਧਿਕਾਰੀ ਵੀ ਤਲਬ ਕਰ ਲਏ ਨੇ। ਕਿੱਥੇ ਇਹਦੇ 'ਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਤਲਬ ਕੀਤਾ ਔਰ ਕੁਝ IAS ਅਫਸਰਾਂ ਤੇ ਵੀ ਤਲਵਾਰ ਲਟਕ ਗਈ ਆ। ED ਵੱਲੋਂ ਜਿਹੜੇ ਸੰਮਣ ਜਾਰੀ ਹੋਏ ਨੇ, ਉਹਨੂੰ ਲੈ ਕੇ ਪੰਜਾਬ ਦੇ ਕੁਝ IAS ਅਫਸਰਾਂ ਨੂੰ ਵੀ ਭਾਜੜਾਂ ਪੈ ਚੁੱਕੀਆਂ ਨੇ। ਪੂਰਾ ਮਸਲਾ ਕੀ ਆ? ਇਹ ਆ ਪੂਕੇ ਕਿ ਗੱਲ ਮੋਹਾਲੀ ਦੀ ਆ। ਮੋਹਾਲੀ 'ਚ GMADA ਨੇ ਮੁਆਵਜ਼ਾ ਦਿੱਤਾ ਸੀ ਤੇ ਬਾਗ ਘੁਟਾਲਾ ਫਿਰ ਸਾਬਤ ਹੋ ਗਿਆ। ਭਾਰਤੀ ਏਜੰਸੀ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਮੋਹਾਲੀ ਦੇ ਬਾਗ ਘੁਟਾਲੇ ਦੀ ਜਾਂਚ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ ਹੈ। ਇਸ ਵਿੱਚ ਸ਼ਾਮਲ ਲੋਕਾਂ ਨੂੰ ਤਲਬ ਕੀਤਾ ਜਾ ਚੁੱਕਾ। ED ਦੀ ਇਸ ਕਾਰਵਾਈ ਮਗਰੋਂ ਪੰਜਾਬ ਦੇ ਦੋ ਵੱਡੇ IAS ਅਫਸਰਾਂ ਤੇ ਵੀ ਤਲਵਾਰ ਲਟਕ ਗਈ ਆ, ਉਹ ਮੁੜ ਨਿਸ਼ਾਨੇ ਤੇ ਆ ਗਏ ਨੇ। Punjab vigilance bureau ਵੱਲੋਂ 2 ਮਈ 2023 ਨੂੰ ਬਾਗ ਘੁਟਾਲੇ ਸੰਬੰਧੀ ਮੁਕੱਦਮਾ ਦਰਜ ਕੀਤਾ ਸੀ। ਪਤਾ ਲੱਗਾ ਕਿ ਵਿਜੀਲੈਂਸ ਬਿਊਰੋ ਨੇ ED ਨੂੰ ਬਾਗ ਘੁਟਾਲੇ ਦਾ ਰਿਕਾਰਡ ਵੀ ਨਹੀਂ ਸੌਂਪਿਆ ਸੀ। ED ਨੇ ਬੀਤੇ ਦਿਨੀ ਸਾਬਕਾ ਮੰਤਰੀ ਭਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰਕੇ ਅਦਾਲਤ ਤੋਂ 5 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਸੀ ਤੇ ਹੁਣ ਬਾਗ ਘੁਟਾਲੇ ਨੂੰ ਲੈ ਕੇ ਵੀ ED ਨੇ ਮੁਸਤੈਦੀ ਜਿਹੜੀ ਆ ਉਹ ਉਹਨਾਂ ਦੀ ਤੇਜ਼ੀ ਹੋ ਚੁੱਕੀ ਆ ਤੇ ਜਿਸ ਕਰਕੇ ਭਾਜੜਾਂ ਪੈ ਚੁੱਕੀਆਂ ਨੇ। ED ਨੇ ਪਿੰਡ ਬਾਕਰਪੁਰ ਦੇ ਕੁਝ ਲੋਕਾਂ ਨੂੰ ਵੀ ਤਲਬ ਕੀਤਾ ਤੇ ਜਾਣਕਾਰੀ ਮਿਲੀ ਕਿ ED ਨੇ ਸਿੱਧੇ ਤੌਰ ਤੇ GMADA ਤੋਂ ਇਸ ਘੁਟਾਲੇ ਨਾਲ ਸੰਬੰਧਿਤ ਰਿਕਾਰਡ ਵੀ ਹਾਸਲ ਕੀਤਾ। ਭਾਵੇਂ ਕਿ ED ਨੇ ਕੁਝ ਅਰਸੇ ਪਹਿਲਾਂ ਹੀ ਇਸ ਮਾਮਲੇ ਨੂੰ ਆਪਣੇ ਹੱਥਾਂ ਹੀ ਲੈ ਲਿਆ ਸੀ, ਪਰੰਤੂ ਇਸ ਦੀ ਪੜਤਾਲ 'ਚ ਮੁਸਤੈਦੀ ਹੁਣ ਆਈ ਹੈ। Punjab vigilance bureau ਨੂੰ ਬਾਗ ਘੁਟਾਲੇ ਸਬੰਧ ਵਿੱਚ 99 ਵਿਅਕਤੀਆਂ ਦੀ ਸ਼ਮੂਲੀਅਤ ਮਿਲੀ ਸੀ, ਜਿਨ੍ਹਾਂ ਵਿੱਚ ਦਰਜਨ ਸਰਕਾਰੀ ਅਧਿਕਾਰੀ ਤੇ ਮੁਲਾਜ਼ਮ ਵੀ ਸਨ। Punjab vigilance bureau ਵੱਲੋਂ ਮੋਹਾਲੀ ਦੇ ਵਧੀਕ ਸੈਸ਼ਨ ਜੱਜ ਦੀ ਅਦਾਲਤ ਵਿੱਚ ਇਸ ਮਾਮਲੇ ਵਿੱਚ ਦੋ ਮੁੱਖ ਚਲਾਨ ਅਤੇ ਪੰਜ ਸਪਲੀਮੈਂਟਰੀ ਚਲਾਨ ਵੀ ਪੇਸ਼ ਕੀਤੇ ਸਨ। ਵਿਜੀਲੈਂਸ ਅਨੁਸਾਰ ਬਾਗ ਘੁਟਾਲੇ ਵਿੱਚ IAS officer ਵਰਨ ਰੂਜ਼ਮ ਅਤੇ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ ਦੇ ਪਰਿਵਾਰਕ ਮੈਂਬਰਾਂ ਦਾ ਵੀ ਨਾਮ ਬੋਲਦਾ ਸੀ। ਪਤਾ ਲੱਗਾ ਕਿ ਫਿਲਹਾਲ ED ਵੱਲੋਂ ਇਹਨਾਂ ਅਧਿਕਾਰੀਆਂ ਦੇ ਪਰਿਵਾਰਾਂ ਨੂੰ ਤਲਬ ਨਹੀਂ ਕੀਤਾ ਗਿਆ। ਦੱਸਣਯੋਗ ਹੈ ਕਿ GMADA ਨੇ ਜ਼ਿਲ੍ਹਾ ਮੋਹਾਲੀ ਦੇ ਪਿੰਡ ਬਾਕਰਪੁਰ, ਰੁੜਕਾ ਅਤੇ ਸਫੀਪੁਰ ਦੀ ਜ਼ਮੀਨ ਵੀ ਅਕਵਾਇਰ ਕੀਤੀ ਸੀ। ਪਿੰਡ ਬਾਕਰਪੁਰ ਦੀ ਅਕਵਾਇਰ ਕੀਤੀ ਗਈ ਜ਼ਮੀਨ ਮਾਲਕਾਂ ਨੂੰ GMADA ਨੇ ਅਮਰੂਦਾਂ ਦੇ ਬਾਗਾਂ ਦੇ ਮੁਆਵਜ਼ੇ ਦੇ ਰੂਪ ਦੇ ਵਿੱਚ ਕਰੋੜਾਂ ਰੁਪਏ ਦਿੱਤੇ ਸਨ। ਇਹਨਾਂ ਪਿੰਡਾਂ ਦੀ ਅਕਵਾਇਰ ਜ਼ਮੀਨ ਤੋਂ ਇਲਾਵਾ ਬਾਗਾਂ ਦੇ ਮੁਆਵਜ਼ੇ ਵਜੋਂ 137.18 ਕਰੋੜ ਰੁਪਏ ਵੀ ਜਾਰੀ ਕੀਤੇ ਗਏ ਸਨ। ਜ਼ਮੀਨ ਮਾਲਕਾਂ ਨੇ 198 ਏਕੜ ਰਕਬੇ ਵਿੱਚ ਬਾਗ ਦਿਖਾਏ ਸਨ। ਜਾਂਚ ਅਨੁਸਾਰ ਅਮਰੂਦਾਂ ਦੇ ਬਾਗਾਂ ਦੇ ਨਾਮ ਹੇਠ ਗੈਰ ਕਾਨੂੰਨੀ ਤੌਰ ਤੇ ਮੁਆਵਜ਼ਾ ਹਾਸਲ ਕੀਤਾ ਸੀ। ਇਸ ਘੁਟਾਲੇ ਵਿੱਚ ਬਾਗਬਾਨੀ ਅਫਸਰਾਂ ਦੀ ਸ਼ਮੂਲੀਅਤ ਵੀ ਪਾਈ ਗਈ ਸੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮੁਤਾਬਕ 1 ਏਕੜ ਦੇ ਵਿੱਚ ਸਿਰਫ 132 ਹੀ ਅਮਰੂਦਾਂ ਦੇ ਬੂਟੇ ਲਗਾਏ ਜਾ ਸਕਦੇ ਨੇ, ਪਰੰਤੂ ਇਹਨਾਂ ਭ੍ਰਿਸ਼ਟਾਚਾਰੀ ਲੋਕਾਂ ਨੇ ਪ੍ਰਤੀ ਏਕੜ ਵਿੱਚ 2000 ਤੋਂ ਲੈ ਕੇ 2.5 ਏਕੜ 2500 ਬੂਟੇ ਲਗਾਏ ਨੇ ਤੇ ਜਿਨ੍ਹਾਂ ਦਾ ਮੁਆਵਜ਼ਾ ਰਾਸ਼ੀ ਲੈਣ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ। ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਜਿਹੜੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਘੁਟਾਲੇ ਵਿੱਚ ਸ਼ਾਮਲ ਲੋਕਾਂ ਨੇ ਮੁਆਵਜ਼ੇ ਵਜੋਂ ਹਾਸਲ ਕੀਤੀ ਰਾਸ਼ੀ ਵਾਪਸ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ। ਅਦਾਲਤ ਨੇ 61 ਵਿਅਕਤੀਆਂ ਨੂੰ ਘੁਟਾਲੇ ਲਈ 81.46 ਕਰੋੜ ਰੁਪਏ ਦੀ ਬਣਦੀ ਰਾਸ਼ੀ ਸਰਕਾਰੀ ਖਜ਼ਾਨੇ ਵਿੱਚ ਵਾਪਸ ਜਮ੍ਹਾਂ ਕਰਵਾਉਣ ਦੇ ਹੁਕਮ ਜਾਰੀ ਕੀਤੇ ਸਨ, ਜਿਸ ਵਿੱਚੋਂ 63.58 ਕਰੋੜ ਰੁਪਏ ਦੀ ਰਾਸ਼ੀ ਖਜ਼ਾਨੇ ਵਿੱਚੋਂ ਜਮ੍ਹਾਂ ਹੋ ਚੁੱਕੀ ਹੈ। ਇਸ ਤੋਂ ਵੱਖਰੇ 17.88 ਕਰੋੜ ਰੁਪਏ ਦੇ ਹੋਰ ਵੀ ਜਮ੍ਹਾਂ ਹੋ ਚੁੱਕੇ ਨੇ ਰੁਪਈਏ। 45 ਵਿਅਕਤੀਆਂ ਤੋਂ 55.72 ਕਰੋੜ ਰੁਪਏ ਦੀ ਰਾਸ਼ੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣ ਬਾਰੇ ਅਦਾਲਤ ਨੇ ਹਾਲੇ ਕੋਈ ਹੁਕਮ ਜਾਰੀ ਨਹੀਂ ਕੀਤੇ। ਖਬਰ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਘੁਟਾਲੇ ਵਿੱਚ ਸ਼ਾਮਲ ਕਰੀਬ 30 ਮੁਲਜ਼ਮ ਇਸ ਵੇਲੇ ਭਗੌੜੇ ਹਨ, ਜਦ ਕਿ 21 ਕਥਿਤ ਦੋਸ਼ੀਆਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਇਸੇ ਤਰ੍ਹਾਂ 4 ਦਰਜਨ ਵਿਅਕਤੀਆਂ ਨੂੰ ਅਦਾਲਤ ਚੋਂ ਅਗਾਊਂ ਜ਼ਮਾਨਤ ਵੀ ਮਿਲ ਚੁੱਕੀ ਹੈ। ਜਾਣਕਾਰੀ ਅਨੁਸਾਰ ਬਾਗ ਘੁਟਾਲੇ ਦੀ ਪੜਤਾਲ ਕਰਨ ਵਾਲੇ ਅਧਿਕਾਰੀਆਂ ਤੇ ਵੀ ਅੰਦਰੋਂ ਅੰਦਰੀ ਹੁਣ ਉਂਗਲ ਉੱਠਣ ਲੱਗੀ ਆ। ਇਹ ਖਬਰ ਆ ਕਿ ED ਨੇ ਮੁਆਵਜ਼ਾ ਲੈਣ ਵਾਲੇ ਕੀਤੇ ਤਲਬ। ਹਾਲਾਂਕਿ punjab vigilance bureau ਨੇ ਸ਼ੁਰੂਆਤੀ ਦਿਨਾਂ ਦੇ ਵਿੱਚ ਚੰਗੀ ਤੇਜ਼ੀ ਦੇ ਨਾਲ ਕਾਰਵਾਈ ਕੀਤੀ ਸੀ। ਇਸ ਮਸਲੇ ਦੇ ਵਿੱਚ ਉਹਨਾਂ ਨੇ ਕਈ ਔਰਤਾਂ ਤੇ ਬੰਦਿਆਂ ਨੂੰ ਵੀ ਗ੍ਰਿਫਤਾਰ ਕੀਤਾ, ਕਈ ਤੇ ਇਸ ਕੇਸ ਦੇ ਵਿੱਚ ਵਿਧਵਾਵਾਂ ਬੀਬੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਔਰ ਕੁਝ ਤੇ 95 ਸਾਲ ਸਾਲ ਦੀਆਂ ਬੀਬੀਆਂ ਨੂੰ ਵੀ ਵਿਜੀਲੈਂਸ ਨੇ ਗ੍ਰਿਫਤਾਰ ਕਰਕੇ ਆਪਣੀ ਪਿੱਠ ਥਪਾਈ ਸੀ। ਲੇਕਿਨ ਜਦੋਂ ਗੱਲ ਵੱਡੇ ਘਰਾਂ ਵੱਲ ਪਹੁੰਚੀ ਹੈਗੀ ਤਾਂ ਵਿਜੀਲੈਂਸ ਨੇ ਪੈਰ ਖਿੱਚ ਲਏ ਹੈਗੇ ਸੀ। ਹਾਲਾਂਕਿ IAS ਅਫਸਰਾਂ ਦੇ ਪਰਿਵਾਰਕ ਮੈਂਬਰਾਂ ਦੇ ਖਾਤਿਆਂ ਵਿੱਚ ਵੀ ਪੈਸੇ ਗਏ ਸੀ, ਲੇਕਿਨ punjab vigilance bureau ਤੇ ਦਬਾਅ ਆ ਗਿਆ। ਸ਼ਾਇਦ ਇਹਦੇ ਤੇ ਸਰਕਾਰ ਦਾ ਸਭ ਤੋਂ ਵੱਡਾ ਹੱਥ ਹੋ ਸਕਦਾ ਹੈਗਾ। ਹਾਲਾਂਕਿ ਜਿਨ੍ਹਾਂ ਨੇ ਗੈਰ ਕਾਨੂੰਨੀ ਤੌਰ ਤੇ ਘਪਲਾ ਕਰਦੇ ਹੋਏ ਪੈਸੇ ਖਾਤਿਆਂ ਵਿੱਚ ਜਮ੍ਹਾਂ ਕਰਵਾਏ ਨੇ, ਸਰਕਾਰ ਨੇ ਬਹੁਤ ਸਾਰੇ ਇਸ ਘਪਲੇ ਵਿੱਚ ਸ਼ਾਮਲ ਉਹਨਾਂ ਅਫਸਰਾਂ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ। ਹਾਲੇ ਵੀ ਬਹੁਤ ਸਾਰਿਆਂ ਕੋਲ ਵੱਡੀਆਂ ਵੱਡੇ ਅਹੁਦੇ ਤੇ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ। ਲੇਕਿਨ ਫਿਲਹਾਲ ਪੰਜਾਬ ਵਿਜੀਲੈਂਸ ਜਾਂ ਪੰਜਾਬ ਸਰਕਾਰ ਦੀ ਕਾਰਵਾਈ ਤੋਂ ਤੇ ਜ਼ਰੂਰ ਮਿਲ ਜੁਲ ਕੇ ਇਹ ਅਫਸਰ ਬਚ ਗਏ ਨੇ, ਮੁਲਾਜ਼ਮ ਬਚ ਗਏ ਨੇ, ਅਧਿਕਾਰੀ ਬਚ ਗਏ ਨੇ, ਲੋਕ ਬਚ ਗਏ ਨੇ। ਪਰ ਉਹ ਸਵਾਲ ਹੈ ਕਿ ਕੀ ED ਦੀ ਕਾਰਵਾਈ ਤੋਂ ਬਚ ਸਕਣਗੇ? ਇਹ ਸਭ ਤੋਂ ਵੱਡਾ ਸਵਾਲ ਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।